ਸਾਹਿਬ ਦੇ ਜਾਇਆਂ ਨੂੰ ਅਸੀਂ ਸਾਹਿਬਜ਼ਾਦੇ ਕਹਿੰਦੇ ਹਾਂ। ਸਾਹਿਬ ਦੇ ਜਾਏ, ਸਾਹਿਬ ਦੇ ਘਰ ਜਨਮੇ, ਅਸੀਂ ਸਾਹਿਬਜ਼ਾਦੇ ਕਹਿੰਦੇ ਹਾਂ ਉਹਨਾਂ ਨੂੰ। ਭਾਗਾਂ ਵਾਲਿਓ, ਇਹ ਇਹ ਰੁਤਬਾ, ਇਹ ਅਦਬ ਸਨਮਾਨ ਵਾਲਾ ਸ਼ਬਦ ਕੇਵਲ ਗੁਰੂ ਸਾਹਿਬ ਦੀ ਸੰਤਾਨ ਵਾਸਤੇ ਵਰਤਿਆ ਜਾ ਸਕਦਾ ਹੈ, ਕਿਉਂਕਿ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਤੇ ਉਸ ਸਾਹਿਬ ਦੇ ਜਾਏ ਸਾਹਿਬਜ਼ਾਦੇ ਨੇ। ਸਾਹਿਬ ਗੁਰੂ ਨਾਨਕ ਸਾਹਿਬ ਜੀ ਵੀ ਨੇ, ਸਾਹਿਬ ਗੁਰੂ ਅੰਗਦ ਸਾਹਿਬ ਜੀ ਵੀ ਨੇ, ਜੋਤ ਓਹਾ ਜੁਗਤ ਸਾਏ, ਤੇ ਉਹਨਾਂ ਦੇ ਜਾਏ ਵੀ ਨੇ। ਗੁਰੂ ਅੰਗਦ ਸਾਹਿਬ ਜੀ ਦੇ ਜਾਏ ਵੀ ਹਨ, ਗੁਰੂ ਅਮਰਦਾਸ ਜੀ ਦੇ ਜਨਮੇ ਵੀ ਹਨ, ਗੁਰੂ ਰਾਮਦਾਸ ਜੀ ਦੇ ਗ੍ਰਹਿ ਵਿਖੇ ਵੀ ਜਨਮੇ ਹੈਗੇ ਆ, ਬਾਬਾ ਪ੍ਰਿਥੀ ਚੰਦ ਵੀ, ਬਾਬਾ ਮਹਾਂਦੇਵ ਵੀ। ਜਦੋਂ ਅਸੀਂ ਅੱਗੇ ਵੇਖਦੇ ਹਾਂ, ਹਰ ਰਾਏ ਜੀ ਦੇ ਮਹਾਰਾਜ ਦੇ ਗ੍ਰਹਿ ਵਿਖੇ ਵੀ ਰਾਮ ਰਾਏ ਜੰਮਿਆ। ਜੇ ਗੁਰਦਿੱਤਾ ਜੀ ਦੇ ਸੁਪੁੱਤਰ ਹਰ ਰਾਏ ਸਾਹਿਬ ਜੀ ਗੁਰੂ ਜੋਤ ਦੇ ਵਾਰਸ ਬਣਦੇ ਨੇ ਤੇ ਧੀਰਮਲ ਵੀ ਜੰਮਿਆ। ਜੇ ਕੱਲ ਗੱਲ ਕੇਵਲ ਬਿੰਦੀ ਸੰਤਾਨ ਦੀ ਹੁੰਦੀ ਤੇ ਸਾਰੀ ਸੰਤਾਨ ਹੈ ਭਾਈ। ਇਹ ਵੀ ਸਾਨੂੰ ਸੁਣਨ ਨੂੰ ਪੜ੍ਹਨ ਨੂੰ ਮਿਲ ਜਾਂਦਾ, ਪੁੱਤਰੀ ਕੌਲ ਨਾ ਪਾਲਿਓ। ਜਦੋਂ ਅਸੀਂ ਦਾਤੂ ਦੀ ਬਾਤ ਸੁਣਦੇ ਹਾਂ, ਗੁਰੂ ਅੰਗਦ ਸਾਹਿਬ ਦੇ ਜਾਏ ਨੇ, ਗੱਲ ਕਰਨੀ ਦੀ ਹੈ ਗੁਰਮੁਖੋ, ਗੱਲ ਵੰਸ਼ਾਂ ਤੇ ਕੁੱਲਾਂ ਦੀ ਨਹੀਂ ਹੈ। ਗੁਰੂ ਸਾਹਿਬ ਜੀ ਨੇ ਜੇ ਆਪਣੇ ਪੰਥ ਨੂੰ ਪਿਆਰ ਕੀਤਾ ਤੇ ਉਹਨਾਂ ਦੀ ਕਰਨੀ ਕਰਕੇ ਪਿਆਰ ਕੀਤਾ, ਕੁੱਲਾਂ ਵੰਸ਼ਾਂ ਕਰਕੇ। ਇਹ ਮਤ ਸੋਚਣਾ ਕੌਣ ਕਿਹੜੀ ਜਾਤ 'ਚ, ਕਿਹੜੇ ਮਜ਼ਹਬ 'ਚ, ਕਿਹੜੇ ਫਿਰਕੇ 'ਚ, ਕਿਹੜੇ ਘਰਾਣੇ 'ਚ, ਕਿਹੜੇ ਵਰਨ 'ਚ ਜੰਮਿਆ, ਸਿੱਖੀ ਦਾ ਇਸ ਗੱਲ ਨਾਲ ਕੋਈ ਸੰਬੰਧ ਨਹੀਂ ਹੈ, ਕੋਈ ਸੰਬੰਧ ਨਹੀਂ। ਸਾਧ ਸੰਗਤ, ਧੰਨ ਭਾਈ ਜੀਵਨ ਸਿੰਘ ਜੀ, ਮਹਾਨ ਸ਼ਹੀਦ, ਸੀਸ ਝੁਕੇਗਾ ਗੁਰੂ ਦੇ ਸੁਪੁੱਤਰ, ਗੁਰੂ ਦੇ ਸਾਹਿਬਜ਼ਾਦੇ, ਜੱਫੀ 'ਚ ਲੈ ਕੇ ਜਿਨ੍ਹਾਂ ਨੂੰ ਗੁਰੂ ਕਹਿੰਦਾ ਮੇਰਾ ਪੁੱਤਰ ਹੈ, ਗੁਰੂ ਦਾ ਲਾਲ ਹੈ। ਸੋ ਭਾਗਾਂ ਵਾਲਿਓ, ਇਹ ਫਰਕ ਨਹੀਂ ਪੈਂਦਾ ਕਿ ਵੰਸ਼, ਕੁੱਲ, ਘਰਾਣਾ ਕਿਹੜਾ। ਬਾਬਾ ਜ਼ੋਰਾਵਰ ਸਿੰਘ ਜੀ ਦੇ ਜੀਵਨ ਤੇ ਮੈਂ ਕਹਿੰਦਾ ਅੱਜ ਇਹ ਗੱਲ ਸਮਝ ਲਈ ਜਨਮ ਦਿਨ ਤੇ ਕਿ ਗੁਰੂ ਦੇ ਕਿੱਦਾਂ ਬਣਿਆ ਜਾਂਦਾ, ਗੁਰੂ ਕਿਹਨਾਂ ਨੂੰ ਆਪਣੇ ਬਣਾਉਂਦਾ। ਆਪਾਂ ਪੜ੍ਹਦੇ ਹਾਂ ਨਾ ਜੀ, ਜੋ ਜਨ ਪਾਰ ਬ੍ਰਹਮ ਆਪਣੇ ਕੀਨੇ ਤਿਨ ਕਾ ਬਹੁਰ ਕਛ ਨਾ ਵਿਚਾਰੇ। ਹੁਣ ਆਪਣੇ ਕਿਹਨਾਂ ਨੂੰ ਕੀਤਾ? ਜਿਹੜੇ ਆਪਣੇ ਘਰ ਜੰਮੇ ਹੋਣਗੇ? ਨਹੀਂ ਭਾਈ, ਜਿਨ੍ਹਾਂ ਦੇ ਅੰਦਰ ਰੂਹਾਨੀ ਜੋਤ ਵੇਖੀ, ਜੀਵਨ ਵੇਖਿਆ, ਉਹਨਾਂ ਨੂੰ ਗੁਰੂ ਨੇ ਆਪਣੇ ਬਣਾਇਆ। ਪੁੱਤਰੀ ਕੌਲ ਨਾ ਪਾਲਿਓ, ਐਸੇ ਬਚਨ ਸੁਣਨ ਨੂੰ ਮਿਲਦੇ ਆ। ਦਾਤੂ ਜੀ ਦਾ ਜੀਵਨ ਵੇਖਦੇ ਆ, ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪੁੱਤਰ ਨੇ। ਗੁਰੂ ਅਮਰਦਾਸ ਮਹਾਰਾਜ ਜੀ ਗੁਰਤਾ ਗੱਦੀ ਤੇ ਬਿਰਾਜਮਾਨ ਹੋਏ।
ਬਾਬਾ ਲਹਿਣਾ ਜੀ ਜਿੱਦਣ ਗੁਰਤਾ ਤੇ ਬੈਠੇ ਆ, ਉਦਣ ਮਾਤਾ ਸੁਲੱਖ, ਸਾਡਾ ਇਤਿਹਾਸ ਕਹਿੰਦਾ ਮਾਤਾ ਸੁਲੱਖਣੀ ਜੀ ਆਏ ਆ, ਉਹ ਬਾਬਾ ਸ੍ਰੀ ਚੰਦ ਜੀ ਉਹਨਾਂ ਦੇ ਨਾਲ ਨੇ, ਬਾਬਾ ਲਖਮੀ ਦਾਸ ਜੀ ਉਹਨਾਂ ਦੇ ਨਾਲ ਨੇ। ਉਹਨਾਂ ਨੇ ਸ਼ਿਕਵਾ ਕੀਤਾ ਵੀ ਮੇਰੇ ਲਾਲਾਂ ਨੂੰ ਕੀ ਦਿੱਤਾ, ਇਹ ਕਿਉਂ ਅਧਿਕਾਰੀ ਬਣ ਗਏ ਜੀ? ਹੁਣ ਪੁੱਤਰ ਹੋਣ ਦਾ ਮਤਲਬ ਹੁੰਦਾ ਵਿਰਾਸਤ ਦੇ ਵਾਰਸ ਹੋਣਾ। ਜਿੰਨਾ ਮਰਜ਼ੀ ਸਾਡਾ ਦੂਜਿਆਂ ਨਾਲ ਪਿਆਰ ਹੋਵੇ, ਚਾਚਿਆਂ ਤਾਇਆਂ ਭਰਾਵਾਂ ਮਾਮੇ ਮਾਸੀਆਂ ਦੇ ਨਾਲ, ਜਿੰਨਾ ਮਰਜ਼ੀ ਆਂਢੀਆਂ ਗੁਆਂਢੀਆਂ ਨਾਲ ਪਿਆਰ ਹੋਵੇ, ਸਾਡੀ ਵਿਰਾਸਤ ਦਾ ਵਾਰਸ ਕਿਹਨੇ ਬਣਨਾ? ਔਲਾਦ ਨੇ। ਤੇ ਜਦੋਂ ਗੁਰੂ ਆਪਣਾ ਪੁੱਤਰ ਕਹਿੰਦੇ ਐ ਸਾਨੂੰ, ਇਹਦਾ ਮਤਲਬ ਸਾਰੀ ਵਿਰਾਸਤ ਸਾਡੀ ਝੋਲੀ 'ਚ ਪਾਉਂਦੇ ਐ। ਕਹਿੰਦੇ ਮਹਾਰਾਜ ਕਿ ਮੈਂ ਆਪਣਾ ਕੁਝ ਵੀ ਬਚਾ ਕੇ ਨਹੀਂ ਰੱਖਾਂਗਾ, ਮੈਂ ਸਾਰਾ ਕੁਝ ਤੇਰੀ ਝੋਲੀ 'ਚ ਪਾ ਦਿਆਂਗਾ ਤੈਨੂੰ ਪੁੱਤਰ ਕਹਿ ਕੇ। ਤੂੰ ਬਸ ਇਸ ਜੀਵਨ ਸਤਾ ਤੇ ਕਾਇਮ ਰਹੀਂ, ਜਿੱਥੇ ਤੈਨੂੰ ਮੈਂ ਖੜਾ ਵੇਖਿਆ, ਖੜਾ ਕੀਤਾ, ਇੱਥੇ ਕਾਇਮ ਰਹੀਂ। ਜਬ ਲਗ ਖਾਲਸਾ ਰਹਿ ਨਿਆਰਾ, ਤਬ ਲਗ ਤੇਜ ਦਿਓ ਮੈਂ ਸਾਰਾ, ਸਾਰੀ ਵਿਰਾਸਤ ਤੇਰੀ। ਗੱਲ ਕੱਲਾ ਸ਼ਬਦ ਨਹੀਂ, ਅਸੀਂ ਪਿਆਰ ਨਾਲ ਇੱਜ਼ਤ ਨਾਲ ਬਈਆਂ ਨੂੰ ਬੜਿਆਂ ਨੂੰ ਕਹਿ ਦਿੰਦੇ ਹਾਂ ਬੇਟਾ ਕੀ ਹਾਲ ਹੈ, ਪੁੱਤਰ ਕੀ ਹਾਲ ਹੈ, ਪਰ ਵਾਸਤਵ ਵਿੱਚ ਪੁੱਤਰ ਪ੍ਰਵਾਨ ਕਰਨ ਦਾ ਮਤਲਬ ਹੁੰਦਾ ਸਾਰੀ ਵਿਰਾਸਤ ਤੇਰੀ ਝੋਲੀ 'ਚ ਪਾ ਦਿੱਤੀ। ਬਾਬਾ ਲਹਿਣਾ ਜੀ ਦੀ ਕੁੱਲ ਵੱਖਰੀ ਹੈ, ਖਾਨਦਾਨ ਘਰਾਣਾ ਕੁਛ ਵੀ ਨਹੀਂ ਵੇਖਿਆ। ਤੇ ਮਾਤਾ ਸੁਲੱਖਣੀ ਜੀ ਇਤਿਹਾਸ ਕਹਿੰਦਾ, ਉਹ ਕਹਿੰਦੀ ਮੇਰੇ ਪੁੱਤਰਾਂ ਨੂੰ ਕੀ ਦਿੱਤਾ, ਇਹ ਵੀ ਤੁਹਾਡੇ ਪੁੱਤਰ ਨੇ, ਵਿਰਾਸਤ ਇਹਨਾਂ ਨੂੰ ਮਿਲਣੀ ਚਾਹੀਦੀ ਸੀ। ਤੇ ਗੁਰੂ ਨਾਨਕ ਸਾਹਿਬ ਜੀ ਨੇ ਜੋ ਪ੍ਰਗਟ ਕੀਤਾ ਬਹੁਤ ਸੁੰਦਰ, ਸਾਡੇ ਇਤਿਹਾਸ ਵਿੱਚ ਭਰੀ ਸਭਾ ਵਿੱਚ ਗੁਰੂ ਸਾਹਿਬ ਜੀ ਨੇ ਦੱਸਿਆ ਸੀ ਵੀ ਪ੍ਰਤੀਤ ਅਸਲ ਵਿੱਚ ਜੁੜਨ ਦਾ ਸਾਧਨ ਹੈ। ਇਹ ਫਰਕ ਨਹੀਂ ਪੈਂਦਾ ਵੀ ਜਨਮ ਘਰਾਣਾ ਕਿਹੜਾ ਹੈ। ਇੱਥੇ ਜਾਤ ਜਨਮ ਨਾ ਪੁੱਛੀਐ, ਸੱਚ ਘਰ ਲਿਓ ਬਤਾਏ। ਜਾਤਾਂ ਤੇ ਜਨਮ ਨਹੀਂ ਪੁੱਛਣੇ। ਤੇ ਮਹਾਰਾਜ ਨੇ ਨਾ ਭਰੀ ਸਭਾ 'ਚ ਇੱਕ ਇੱਕ ਬਹੁਤ ਸੁੰਦਰ ਪ੍ਰਮਾਣ ਸਾਬਤ ਕੀਤਾ। ਇੱਕ ਟਕਾ ਚੁੱਕਿਆ, ਆਪਣੀ ਮੁੱਠੀ 'ਚ ਰੱਖਿਆ, ਸਾਰੀ ਸੰਗਤ ਦੇ ਵੇਖਦਿਆਂ। ਤੇ ਇਤਿਹਾਸ ਕਹਿੰਦਾ ਵੀ ਬਾਬਾ ਸ੍ਰੀ ਚੰਦ ਜੀ, ਬਾਬਾ ਲਖਮੀ ਦਾਸ ਜੀ ਵੀ ਆਦਰਯੋਗ ਸਨਮਾਨਯੋਗ ਨੇ, ਉਹਨਾਂ ਨੂੰ ਵੀ ਪੁੱਛਿਆ ਸਾਡੀ ਮੁੱਠੀ 'ਚ ਕੀ ਹੈ? ਕਹਿੰਦੇ ਵੇਖਿਆ ਅਸੀਂ ਇੱਕ ਟਕਾ ਹੈ, ਸਾਡੇ ਵੇਖਦਿਆਂ ਚੁੱਕ ਕੇ ਰੱਖਿਆ ਤੁਸੀਂ, ਮੁੱਠੀ ਬੰਦ ਹੈ। ਸਾਰਿਆਂ ਦੀ ਰਾਏ ਬਿਲਕੁਲ ਠੀਕ ਸੀ ਔਰ ਗਲਤ ਨਹੀਂ ਸੀ, ਹੈ ਟਕਾ ਹੀ ਸੀ। ਪਰ ਜਦੋਂ ਬਾਬਾ ਲਹਿਣਾ ਜੀ ਨੂੰ ਪੁੱਛਿਆ ਤੁਸੀਂ ਦੱਸੋ ਸਾਡੀ ਮੁੱਠੀ 'ਚ ਕੀ ਹੈ, ਤੇ ਉਹਨਾਂ ਦੇ ਨੇਤਰ ਜੁੜ ਗਏ, ਸਿਰ ਝੁਕ ਗਿਆ, ਮਨ ਪਿਘਲ ਕੇ ਚਰਨਾਂ ਵਿੱਚ ਵਿਛ ਗਿਆ ਤੇ ਕਹਿੰਦੇ ਹੇ ਗੁਰੂ ਨਾਨਕ ਦੀਨ ਦੁਨੀ ਦੇ ਮਾਲਕ, ਮੇਰੇ ਕੋਲ ਇੰਨੀ ਵੱਡੀ ਨਜ਼ਰ ਨਹੀਂ ਕਿ ਮੈਂ ਵੇਖ ਸਕਾਂ ਤੁਹਾਡੀ ਮੁੱਠੀ 'ਚ ਕੀ ਹੈ। ਖੰਡਾਂ ਬ੍ਰਹਮੰਡਾਂ ਦੇ ਮਾਲਕ, ਜ਼ਰਰਾ ਜ਼ਰਰਾ ਕਣ ਕਣ ਕਾਇਨਾਤ ਦਾ ਹਰ ਰੰਚਕ ਮਾਤਰ ਜੀਵ ਜੰਤੂ ਤੁਹਾਡੀ ਮੁੱਠੀ 'ਚ ਹੈ, ਮੈਂ ਕਿੱਥੋਂ ਅੰਤ ਪਾਵਾਂਗਾ ਤੁਹਾਡੀ ਮੁੱਠੀ 'ਚ ਕੀ ਹੈ। ਇਹ ਹੈ ਪ੍ਰਤੀਤ। ਫਿਰ ਵਾਰਸ ਚੁਣਦੇ ਮਹਾਰਾਜ।
ਜਿਨ੍ਹਾਂ ਨੇ ਆਪਾ ਗੁਰੂ ਨੂੰ ਦਿੱਤਾ, ਉਹਨਾਂ ਨੂੰ ਬਣਾ ਲਿਆ ਆਪਣੇ ਸਾਧ ਸੰਗਤ। ਫਿਰ ਉਹ ਗੁਰੂ ਅੰਗਦ ਸਾਹਿਬ ਜੀ ਆਪ ਗੁਰੂ ਅਮਰਦਾਸ ਜੀ ਨੂੰ ਗੁਰਤਾ ਤੇ ਬਿਰਾਜਮਾਨ ਕਰਦੇ ਨੇ ਤੇ ਦਾਤੂ ਜੀ ਲੱਤ ਮਾਰਦੇ ਆ ਕੇ, ਸਾਹਿਬਜ਼ਾਦੇ ਤੇ ਉਹ ਵੀ ਸੀ। ਜਦੋਂ ਗੁਰੂ ਅਮਰਦਾਸ ਮਹਾਰਾਜ ਜੀ ਗੁਰੂ ਰਾਮਦਾਸ ਹਜ਼ੂਰ ਨੂੰ ਸਿੰਘਾਸਨ ਤੇ ਬਿਠਾਉਂਦੇ ਆ ਤੇ ਮੋਹਰੀ ਪੁੱਤ ਸਨਮੁਖ ਹੋਆ, ਬਾਬਾ ਮੋਹਨ ਜੀ ਮੱਥਾ ਟੇਕਣ ਹੀ ਨਹੀਂ ਆਉਂਦੇ, ਉਹ ਮੰਨਦੇ ਹੀ ਨਹੀਂ, ਮੈਂ ਪੁੱਤ ਸੀ, ਮੈਨੂੰ ਮਿਲਣਾ ਚਾਹੀਦਾ ਸੀ। ਫਿਰ ਅਸੀਂ ਵੇਖਦੇ ਹਾਂ ਵੀ ਬਚਨ ਪਾਲਣ ਤੋਂ ਬਾਬਾ ਮਹਾਦੇਵ ਜੀ, ਪ੍ਰਿਥੀ ਚੰਦ ਜੀ ਸੁੰਨੇ ਰਹਿ ਜਾਂਦੇ ਆ। ਜਦੋਂ ਅੱਗੇ ਵੇਖਦੇ ਹਾਂ ਰਾਮ ਰਾਏ ਕੀ ਕੀ ਕਰਦੇ ਜ਼ਿੰਦਗੀ 'ਚ, ਧੀਰਮਲ ਕੀ, ਇਹ ਵੀ ਤੇ ਵੰਸ਼ਜ ਸਨ ਨਾ ਜੀ। ਤੋ ਗੁਰੂ ਪੁੱਤਰ ਉਹ ਜਿਨ੍ਹਾਂ ਦੇ ਅੰਦਰ ਗੁਰੂ ਦੀ ਦਿੱਤੀ ਰੂਹਾਨੀਅਤ ਜਗ ਰਹੀ ਹੈ।